ਉਸੋ ਅੱਜ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨਾ ਚਾਹੁੰਨਾ ਵਾਂ ਕਿ 12 ਫ फेब्रुवारी ਦਾ ਕਿਸਾਨਾਂ ਦਾ ਬੜਾ ਵੱਡਾ ਅੰਦੋਲਨ ਚੱਲ ਰਿਹਾ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਵਿੱਚ ਉੱਤੇ ਔਰ ਬੜੀ ਜਦੋਜਹਿਦ ਹੋ ਰਹੀ ਆ ਔਰ ਇਹ ਪਿਛਲੇ ਕੋਈ 11 12 ਦਿਨਾਂ ਦੇ ਵਿੱਚ ਬਹੁਤ ਤਸ਼ੱਦਦਤਾ ਆਇਆ ਗਿਆ ਹਰਿਆਣਾ ਦੀ ਪੁਲਿਸ ਵੱਲੋਂ ਕੇਂਦਰ ਦੀ ਸਰਕਾਰ ਵੱਲੋਂ ਪਹਿਲਾਂ ਤਾਂ ਬਹੁਤ ਫੱਟੜ ਕੀਤੇ ਗਏ ਟੀਅਰ ਗੈਸ ਸ਼ੈਲਿੰਗ ਹੋਈ ਰਬਰ ਬੁਲੇਟਸ ਚੱਲੀਆਂ ਔਰ ਇਹਦੇ ਵਿੱਚ ਇਹਦੇ ਦਰਮਿਆਨ ਇੱਕ ਸਾਡਾ ਨੌਜਵਾਨ ਜਿਹੜਾ ਹੈ ਸ਼ੁਭਕਰਨ ਸਿੰਘ ਜਿਹੜਾ ਬਠਿੰਡੇ ਦੇ ਪਿੰਡ ਬੱਲੋ ਪਿੰਡ ਦਾ ਰਹਿਣ ਵਾਲਾ ਵਾ ਇਹਦਾ ਕਤਲ ਹੋ ਗਿਆ। ਔਰ ਇਹਦੇ ਸਿਰ ਵਿੱਚ ਗੋਲੀ ਮਾਰੀ ਸਿੱਧੀ ਔਰ ਪਹਿਲਾਂ ਕਹਿੰਦੇ ਸੀ ਜੀ ਗੋਲੀਆਂ ਨਹੀਂ ਚਲਦੀਆਂ ਜੀ ਹੁਣ ਤਾਂ ਹੁਣ ਤਾਂ ਟਵਿੱਟਰ ਤੇ ਤੇ ਸੋਸ਼ਲ ਮੀਡੀਆ ਦੇ ਉੱਤੇ ਡਾਇਰੈਕਟਲੀ ਬੰਦੂਕ ਚਲਾਉਂਦੇ ਵੀ ਜਿਹੜੇ ਹਰਿਆਣਾ ਪੁਲਿਸ ਦੇ 유ਨੀਫਾਰਮ ਵਿੱਚ ਨੇ ਉਹ ਸਾਰਾ ਕੁਝ ਤੁਹਾਡੇ ਸਾਹਰ ਹੋ ਚੁੱਕਿਆ। ਹੁਣ ਇਹਦੇ ਕਤਲ ਨੂੰ ਵੀ ਹੋਏ ਨੂੰ ਕਈ ਦਿਨ ਹੋ ਗਏ ਨੇ। ਇਹਦੀ ਜਿਹੜੀ ਬੋਡੀ ਸੀਗੀ ਉਹ ਉਹਨਾਂ ਨੇ ਅਵਸ਼ੇਤ ਪਟਿਆਲਾ ਹਸਪੀਟਲ ਬਰਾਕ ਛੱਡੀ ਆ ਔਰ ਉਹਨਾਂ ਨੇ ਕਿਹਾ ਇਹਦਾ ਅੰਤਮ ਸੰਸਕਾਰ ਉਹਦੋਂ ਤਾਈਂ ਨਹੀਂ ਕਰਾਂਗੇ ਜਦ ਤੱਕ ਤੁਸੀਂ ਸਾਨੂੰ ਇਹਦਾ ਇਨਸਾਫ ਨਹੀਂ ਇਹਦੇ ਤੋਂ ਇਲਾਵਾ ਲਗਭਗ ਕੋਈ 200 ਤੋਂ ਉੱਤੇ ਕਿਸਾਨ ਚੰਗਾ ਮਤਲਬ ਕੀ ਕਹਿੰਦੇ ਹੁੰਦੇ ਕਿ ਵੱਡੇ ਪੱਦਰ ਦੇ ਉੱਤੇ ਉਹਨਾਂ ਦੇ ਉਹ ਜ਼ਖਮੀ ਹੋਏ ਨੇ ਕਿਸੇ ਦੀਆਂ ਕਈਆਂ ਦੇ ਕਈ ਕੋਈ ਟਾਂਕੇ ਲੱਗੇ ਕਿਸੇ ਦੀ ਲੱਤਾਂ ਟੁੱਟ ਗਈਆਂ ਕਿਸੇ ਦੇ ਹੋਰ ਆ ਗੋਲੀਆਂ ਬੁਲੇਟ ਵਾਲੀਆਂ ਮਾਰੀਆਂ ਜਿਹੜਾ ਸਾਡਾ ਮੇਰਾ ਸਾਥ ਸਾਡਾ ਸਾਥੀ ਆ ਮੀਡੀਆ ਦਾ ਨੀਲ ਭਲਿੰਦਰ ਸਿੰਘ ਉਹਦਾ ਮਸੀ ਅੱਖ ਬਚੀ ਬਹੁਤ ਕਈ ਟਾਂਕੇ ਲੱਗੇ ਉਹਦਾ ਜਿਆਦਾ ਇੰਜਰੀ ਸਸਟੇਨ ਕੀਤੀਆਂ ਬਹੁਤ ਮੰਨੂ ਕੀ ਕਹਿੰਦੇ ਕਿ ਵਾਈਡ ਸਪਰੈਡ ਇਸ ਅੰਦੋਲਨ ਦੇ ਵਿੱਚ ਤਸ਼ੱਦਦ ਸਾਹਮਣੇ ਨਜ਼ਰ ਆਗਾ ਧੂਆਂ ਧੂਆਂ ਉੱਡ ਰਿਆ ਵਾ ਤੁਸੀਂ ਸਭ ਨੇ ਦੇਖ ਲਿਆ ਸਾਰਾ ਕੁਝ ਫੇਸਬੁੱਕ ਤੇ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਔਰ ਇਹਦੇ ਦਰਮਿਆਨ ਇੱਕ ਖਬਰ ਆਈ ਕਿ ਆ ਮੇਰੇ ਕੋ ਫੋਟੋ ਹੈਗੀ ਤੁਸੀਂ ਦੇਖ ਲਿਆ ਇਹ ਨੌਜਵਾਨ ਹੈਗਾ ਵਾ ਪ੍ਰੀਤਪਾਲ ਸਿੰਘ ਆ ਤੁਸੀਂ ਦੇਖ ਸਕਦੇ ਹੋ ਇਸ ਵਕਤ ਇਹਦੀ ਲੱਤ ਲੱਤਾਂ ਤੋੜੀਆਂ ਹੋਈਆਂ ਨੇ ਇਹਦੇ ਮੂੰਹ ਦੇ ਉੱਤੇ ਸਾਰੀ ਬੜੀਆਂ ਸਵियर ਇੰਜਰੀਜ਼ ਆ ਇਹ ਇਸ ਵਕਤ ਪਿਆ ਹੋਇਆ ਵਾ ਪੀਜੀਆਈ ਜਿਹੜਾ ਰੁਤਖ ਹਰਿਆਣੇ ਦੇ ਵਿੱਚ ਆ ਔਰ ਜਾਣਕਾਰੀ ਇਹ ਮਿਲੀ ਤੁਸੀਂ ਪਹਿਲਾਂ ਵੀ ਸੁਣ ਲਿਆ ਹੋਣਾ ਕਿ ਕੁਝ ਹਰਿਆਣਾ ਪੁਲਿਸ ਦੇ ਨੇ ਆਪਣੇ ਨੌਜਵਾਨ ਜਿਹੜੇ ਬੂਰੀਆਂ ਚ ਪਾ ਕੇ ਚੱਕ ਕੇ ਲੈ ਗਏ ਔਰ ਉੱਥੇ ਇਹਨੂੰ ਜਾ ਕੇ ਚਿੰਗਾ ਇਹਨੂੰ ਪੁਲਿਸ ਟਾਰਚਰ ਕੁੱਟਪਾਰ ਕਰਕੇ ਤੇ ਇਹਨੂੰ ਹੁਣ ਉੱਥੇ ਦਾਖਲ ਕਰਾ ਦਿੱਤਾ ਔਰ ਕਿਆ ਇਹ ਗਿਆ ਵਾਕੀ ਜੀ ਔਰ ਪਤਾ ਹੀ ਲੱਗਿਆ ਕਿ ਇਹਦੇ ਤੇ ਉਲਟਾ ਹਰਿਆਣਾ ਪੁਲਿਸ ਨੇ 307 ਦਾ ਮੁਕਦਮਾ ਦਰਜ ਕਰਤਾ ਮਨ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਨੇ ਅਜ ਤਾਈਂ ਇੱਕ ਵੀ ਛੋਟੀ ਮੋਟੀ ਐਫ ਆਈ ਆਰ ਵੀ ਨਹੀਂ ਕੀਤੀ 200 ਬੰਦਾ ਫੱਟੜ ਪੂਰੀ ਤਰ੍ਹਾਂ ਨਾਲ ਸ਼ੁਭ ਕਰਨ ਦੀ ਮੌਤ ਪ੍ਰੀਤਪਾਲ ਦੀ ਇੰਜਰੀਜ਼ ਔਰ ਔਰ ਇਹ ਕਹਿ ਰਹੇ ਨੇ ਹੁਣ ਜਿਹੜੇ ਪੁਲਿਸ ਵਾਲੇ ਨੇ ਪੰਜਾਬ ਦੇ ਪੁਲਿਸ ਵਾਲੇ ਉਹਨਾਂ ਨੇ ਗੱਲ ਨਵੀਂ ਬਣਾ ਲਈ ਆ ਕਿ ਜੀ ਇਹਦਾ ਜਿਹੜਾ ਜਿਹੜਾ ਸ਼ੁਭ ਕਰਨ ਦੀ ਮੌਤ ਹੋਈ ਆ ਜਿਹੜੀ ਗੋਲੀ ਵੱਜੀ ਆ ਇਹ ਹਰਿਆਣਾ ਦੀ ਟੈਰੀਟਰੀ ਦੇ ਵਿੱਚ ਆ ਸ਼ਹਿਰਤ ਗੜੀ ਪੁਲਿਸ ਸਟੇਸ਼ਨ ਨਾਲ ਜੀਂਦ ਹਲਕੇ ਦੇ ਵਿੱਚ ਚਲੋ 1 ਮਿੰਟ ਵਾਸਤੇ ਮੰਨ ਲਈਏ ਉਹਨਾਂ ਦੀ ਦਲੀਲ ਹੀ ਮੰਨ ਲਈਏ ਵੈਸੇ ਇਹ ਤਾਂ ਛੁੱਟੀ ਦਲੀਲ ਹੈ ਤੁਸੀਂ ਬੰਦਾ ਮਾਰ ਕੇ ਚੱਕ ਕੇ ਆਪਣੀ ਟੈਰੀਟਰੀ ਟੈਰੀਟਰੀ ਚ ਲੈ ਜਾਓ ਕੋਈ ਪੁੱਛਣ ਵਾਲਾ ਹੀ ਨਹੀਂ ਇਸ ਜੋ ਕੁਝ ਉੱਥੇ ਜੰਗਲ ਦਾ ਰਾਜ ਚੱਲ ਰਿਹਾ ਇਸ ਵਕਤ ਬਾਰਡਰਾਂ ਦੇ ਉੱਤੇ ਮੰਨ ਲਓ ਕਿ ਉਹ ਗੜੀ ਦੇ ਵਿੱਚ ਜਾਂ ਜੀਂਦ ਇਲਾਕੇ ਦੇ ਵਿੱਚ ਉਹਦੀ ਮੌਤ ਹੋ ਜੇ ਪੁਲਿਸ ਵਾਲੇ ਜਿਹੜੇ ਕਹਿੰਦੇ ਨੇ ਤਾਂ ਫਿਰ ਵੀ देयर ਇਜ਼ ਅ ਲੈਜਿਟਿਮੇਟ ਲਾਅ ਕਿ ਇਹਨਾਂ ਦੇ ਪੇਰੈਂਟਸ ਦੀ ਸਟੇਟਮੈਂਟ ਲੈ ਕੇ ਆਈ ਵਿਟਨੈਸ ਦੀ ਸਟੇਟਮੈਂਟ ਲੈ ਕੇ ਤੁਸੀਂ ਜ਼ੀਰੋ ਐਫ ਆਈ ਆਰ ਦਰਜ ਕਰ ਸਕਦੇ ਆ ਪੰਜਾਬ ਦਾ ਚੀਫ ਮਿਨਿਸਟਰ ਅਗਰ ਚਾਵੇ ਉਹ ਕਿਸੇ ਵੀ ਪੁਲਿਸ ਸਟੇਸ਼ਨ ਦੇ ਵਿੱਚ ਜ਼ੀਰੋ ਐਫ ਆਈ ਆਰ ਦਰਜ ਕਰਕੇ ਤੇ ਅਗਲੀ ਕਾਰਵਾਈ ਵਾਸਤੇ ਉਹ ਹਰਿਆਣਾ ਪੁਲਿਸ ਨੂੰ ਡਾਇਰੈਕਸ਼ਨ ਭੇਜ ਸਕਦਾ ਔਰ ਪੋਸਟਮਾਰਟਮ ਦੀ ਰਿਪੋਰਟ ਵਗੈਰਾ ਤੋਂ ਬਾਅਦ ਸਾਰੀ ਕਾਰਵਾਈ ਪੁਖਤਾ ਜਿਹੜੀ ਹੈ ਉਹ ਹੋ ਸਕਦੀ ਆ ਪਰੰਤੂ ਜ਼ੀਰੋ ਐਫ ਆਈ ਆਰ ਵੀ ਨਹੀਂ ਕੀਤੀ ਚਲੋ ਇੱਕ ਮਿੰਟ ਵਾਸਤੇ ਕਹਿੰਦੇ ਜੀ ਉਹ ਤਾਂ ਜੀਨ ਦੇ ਵਿੱਚ ਜ ਸੱਟਾਂ ਲੱਗੀਆਂ ਜਿਹੜੀਆਂ ਹਰਿਆਣਾ ਹਰਿਆਣਾ ਪੁਲਿਸ ਨੇ ਡਰੋਨਾਂ ਰਾਹੀਂ ਢੱਗਰ ਪੁਲ ਜਿਹੜਾ ਕਿ ਸਾਡਾ ਪੁਲਿਆ ਪੰਜਾਬ ਦਾ ਉਹਦੇ ਤੇ ਪਹਿਲਾਂ ਬੈਰੀਕੇਡਿੰਗ ਕੀਤੀ ਉਹ ਸਾਡੇ ਅਧਿਕਾਰ ਖੇਤਰ ਦੇ ਵਿੱਚ ਡਾਕਾ ਮਾਰਿਆ ਹਰਿਆਣੇ ਨੇ ਭਗਵੰਤ ਮਾਨ ਨੇ ਉਹ ਉਹਦੇ ਤੇ ਵੀ ਚੁੱਪ ਰਿਆ ਉਹਨਾਂ ਨੇ ਬੈਰੀਕੇਡਿੰਗ ਦਰਿਆ ਦੇ ਸੈਂਟਰ ਪੁਲ ਦੇ ਵਿੱਚ ਆਣ ਕੇ ਕੀਤੀ ਉਹ ਸਾਡਾ ਇਲਾਕਾ ਪੰਜਾਬ ਦਾ ਫਿਰ ਉੱਥੋਂ ਡਰੋਨ ਦੇ ਰਾਹੀਂ ਸਾਡੇ ਕਿਸਾਨਾਂ ਦੇ ਉੱਤੇ ਸ਼ੰਭੂ ਔਰ ਸਾਰੇ ਪਾਸੇ ਟੇਅਰ ਗੈਸ ਛੇਲ ਮਾਰੀ ਜਦੇ ਕਰਕੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਸਾਰੀਆਂ ਦੀ ਮੈਡੀਕਲ ਰਿਪੋਰਟਸ ਪੰਜਾਬ ਦੇ ਹਸਪਤਾਲਾਂ ਦੇ ਵਿੱਚ ਆਈਆਂ ਰਾਜਪੁਰਾ ਵਗੈਰਾ ਸਾਰੇ ਹਸਪਤਾਲ ਕਿ ਭਗਵੰਤ ਮਾਨ ਨੇ ਕਿਸੇ ਜਿਹੜਾ ਸਾਡੇ ਧਰਤੀ ਦੇ ਵਿੱਚ ਪੰਜਾਬ ਚ ਵੜ ਕੇ ਉਹਨਾਂ ਨੇ ਸਾਡੇ ਬੰਦਿਆਂ ਨੂੰ ਜਿਹੜਾ ਹੈਗਾ ਉਹਨਾਂ ਦੇ ਸੱਟਾਂ ਮਾਰੀਆਂ ਕੀ ਕੋਈ ਐਫਆਈਆਰ ਉਹ ਦਰਜ ਕੀਤੀ ਹੈ ਪੁਲਿਸ ਆਫੀਸਰ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕਹਿੰਦੇ ਕਿ ਸ਼ੁਭ ਕਰਨ ਜਿਹੜਾ ਸੀ ਜੀ ਉਹ ਤਾਂ ਜੀਨ ਦੇ ਦੇ ਕਿਸੇ ਇਲਾਕੇ ਚ ਸਿਗੀ ਉਹਦਾ ਜਿਹੜਾ ਹੋਇਆ ਕਤਲ ਤੇ ਆ ਤਾਂ ਸਾਰਾ ਕੁਝ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਇਆ ਇੱਥੇ ਵੀ ਕੋਈ ਐਫਆਈਆਰ ਦਰਜ ਨਹੀਂ ਕੀਤੀ ਤੇ ਸਾਡੇ ਦੇ ਪਰਚਾ ਦਰਜ ਕਰਨਾ ਹੋਵੇ ਤੇ ਇਹੀ ਪੁਲਿਸ ਵਾਲੇ ਜਿਹੜੇ ਜੋ ਮਰਜ਼ੀ ਜੇ ਉਹਨਾਂ ਤੋਂ ਗਲਤ ਕੰਮ ਕਰਾ ਲਓ ਜੋ ਮਰਜ਼ੀ ਝੂਠੀਆਂ ਰਿਕਵਰੀਆਂ ਦਿਖਾ ਲਓ ਜੋ ਮਰਜ਼ੀ ਝੂਠ ਬੁਲਵਾ ਲਓ ਕੀ ਭਗਵੰਤ ਤੁਹਾਡੀ ਪੁਲਿਸ ਸਿਰਫ ਆਪਣੇ ਪੋਲੀਟੀਕਲ ਆਪੋਨੈਂਟਸ ਦੇ ਖਿਲਾਫ ਹੀ ਦਲੇਰ ਹੈ ਤੇ ਜਦੋਂ ਅਸਲ ਇਨਸਾਫ ਦੇਣਾ ਸ਼ੁਰੂ ਕਰਨ ਨੂੰ ਪਿਆ ਪ੍ਰੀਤਪਾਲ ਨੂੰ ਤੇ ਆ ਜਿਹੜੇ 200 ਤੋਂ ਉੱਤੇ ਫੱਟੜ ਕਿਸਾਨ ਨੇ ਤੇ ਫਿਰ ਤੁਹਾਡੀ ਪੁਲਿਸ ਕਾਇਰ ਤੇ ਕਮਜ਼ੋਰ ਹੈ ਅਸਲੀਅਤ ਭਰਾਓ ਤੇ ਭੈਣੋ ਗੱਲ ਇਹ ਆ ਕਿ ਭਗਵੰਤ ਮਾਨ ਨੂੰ ਕੁਰਸੀ ਛੱਡਣ ਤੋਂ ਡਰ ਲੱਗਦਾ ਹੈ ਇਹਨੇ ਇੱਕ ਬਿਆਨ ਦਿੱਤਾ ਪਿਛਲੇ ਦਿਨੀ ਕਿ ਮੈਂ ਪੂਰਾ ਇਨਸਾਫ ਦਊਂਗਾ ਸ਼ੁਭਕਰਨ ਨੂੰ ਹਾਲਾਂਕਿ ਮੈਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਰਾਸ਼ਟਰਪਤੀ ਰਾਜ ਤੇਰੇ ਪੰਜਾਬ ਵਿੱਚ ਲਾਵਾਂਗੇ ਉਹ ਇੰਨਾ ਸੱਚ ਬੋਲ ਗਿਆ ਵਾ ਪਰ ਉਸ ਤੋਂ ਅਗਲਾ ਗੱਲ ਸਾਰੀ ਲੁਕੋ ਗਿਆ ਕਿ ਮੈਂ 100 ਵਾਰੀ ਕੁਰਸੀਆਂ ਵਾਰਦੂ ਵਾਰੀ ਤਾਂ ਹੈ ਨਹੀਂ ਕਿ ਹਲੇ ਤੱਕ ਕੋਈ ਉਹ ਬੰਦਾ ਤਾਂ ਮਰ ਗਿਆ ਪ੍ਰੀਤਪਾਲ ਨੂੰ ਚੱਕ ਕੇ ਉਹ ਪੀਜੀਆ ਰੋहतक ਲੈ ਗਏ ਨੇ ਆਪਾਂ ਉਹਦੇ ਵਾਸਤੇ ਵੀ ਕੋਈ ਹਾਜ਼ ਨਾਰਾ ਨਹੀਂ ਮਾਰਿਆ ਔਰ ਤੁਸੀਂ 92 ਜਿਹੜਾ ਮੈਂ ਫਿਰ ਬੁਰਾ ਨਾਮ ਨਾ ਮਨਾਵਾਂ ਸੇ ਤੇ ਇੱਕ ਕੁਮਰ ਵਿਜੇ ਪ੍ਰਤਾਪ ਨੂੰ ਛੱਡ ਦਿਓ ਵਿੱਚੋਂ ਬਾਕੀ ਜਿਹੜੇ 91 ਬੰਦੇ ਨੇ ਫਾਈਓ ਫਿਰ ਤੁਸੀਂ ਸ਼ਬਦ ਜਦੋਂ ਮੈਂ ਕਹਿੰਨਾ ਕਿ ਬੰਦੂਆ ਮਜ਼ਦੂਰ ਹੋ ਤੁਸੀਂ ਤੁਹਾਡੇ 91 ਚ ਕੋ ਗਿਆ ਇਹਨਾਂ ਦਾ ਹਾਲ ਪੁੱਛਣ ਵਾਸਤੇ ਉੱਥੇ ਬਾਰਡਰ ਦੇ ਉੱਤੇ ਕੋਈ ਉਹਨਾਂ ਨੂੰ ਅੰਦੋਲਨ ਦੇ ਵਿੱਚ ਤੁਸੀਂ ਜਾ ਕੇ ਕੋਈ ਆਪਣੇ ਇਲਾਕਿਆਂ ਦੇ ਵਿੱਚੋਂ ਕੁਝ ਬੰਦੇ ਲੈ ਕੇ ਗਏ ਤੁਸੀਂ ਉੱਥੇ ਕੋਈ ਤੁਸੀਂ ਐਫ ਆਰ ਵਾਸਤੇ ਭਗਵੰਤ ਮਾਨ ਦੇ ਉੱਤੇ ਪ੍ਰੈਸ਼ਰ ਪਾਇਆ ਕਿ ਐਫ ਆਰ ਦਰਜ ਹੋਣੀ ਚਾਹੀਦੀ ਸ਼ੁਭਕਰਨ ਦੇ ਕਤਲ ਦੀ ਨਹੀਂ ਨਾ ਕੀਤਾ ਕਿਸੇ ਨੇ ਕੋਈ ਤਾਈਓ ਤੁਹਾਨੂੰ ਅਸੀਂ ਬੰਦੂਵਾ ਮਜ਼ਦੂਰ ਪੰਜਾਬ ਦੇ ਲੋਕਾਂ ਨੇ ਨਾਂ ਰੱਖਿਆ ਔਰ ਭਗਵੰਤ ਨੂੰ ਪੁੱਛਣਾ ਚਾਹੁੰਨਾ ਮਨੀਸ਼ ਸੋਡਿਆ ਤੇ ਸਤਿੰਦਰ ਜੈਨ ਨੂੰ ਜਦੋਂ ਅਰੈਸਟ ਕਰਦੀ ਦਿੱਲੀ ਉਦੋਂ ਤੋਂ ਤੁਸੀਂ ਬੜੇ ਨੱਠੇ ਜਾਂਦੇ ਹੋ ਧਰਨੇ ਲਾਉਣ ਵਾਸਤੇ ਬੀ ਜੇ ਪੀ ਦੇ ਖਿਲਾਫ ਆ ਕੇ ਹਮ ਤੋ ਕਟੜੇ ਇਮਾਨਦਾਰ ਹੈ ਹਮਾਰੇ ਸਾਥ ਬਹੁਤ ਵੀ ਇਨਸਾਫੀ ਹੋ ਰਹੀ ਹੈ ਈਡੀ اور ਸੀਬੀਆ ਹੀ हमको बहुत तंग करया हालांकि तोडियां एजेंसी पंजाब पुलिस ਦੇ ਵਿਜੀਲੈਂਸ ਉਦੋਂੋਂ ਵੀ ਵੱਧ ਪੰਜਾਬ ਦੇ ਸਿਆਸੀ ਲੋਕਾਂ ਦੇ ਮੇਰੇ ਸਮੇਤ ਭਾਨੇ ਸਿੱਧੂ ਆਦਿ ਸਮੇਤ ਦਰਜਨਾ ਲੋਕਾਂ ਦੇ ਤੁਸੀਂ ਝੂਠੇ ਪਰਚੇ ਦਰਜ ਕੀਤੇ ਨੇ ਪਰ ਉੱਥੇ ਤੁਸੀਂ ਧਰਨਾ ਲਾਉਨੇ ਹੋ ਨਾ ਤੇ ਹੁਣ ਤੁਹਾਡਾ ਧਰਨਾ ਕਿੱਥੇ ਗਿਆ ਉਹ ਬੀਜੇਪੀ ਦੇ ਖਿਲਾਫ ਚਲੋ ਹੋਰ ਨਹੀਂ ਕੋਈ ਧਰਨਾ ਹੀ ਮਾਰ ਦਿੰਦੇ ਤੁਸੀਂ ਸਾਰੀ ਆਮ ਆਦਮੀ ਪਾਰਟੀ ਦੀ 99 ਬੰਦੇ ਇਕੱਠੇ ਕਰਕੇ ਸ਼ੰਭੂ ਬਾਰਡਰ ਤੇ ਨਹੀਂ ਜਾ ਸਕਦੇ ਤੁਸੀਂ ਮੁਹਾਲੀ ਵਿੱਚ ਹੀ ਧਰਨਾ ਮਾਰ ਦਿੰਦੇ ਉੱਥੇ ਗਵਰਨਰ ਪੰਜਾਬ ਦੇ ਘਰ ਦੇ ਬਾਹਰ ਹੀ ਧਰਨਾ ਮਾਰ ਦਿੰਦੇ ਇਸ ਕਰਕੇ ਆ ਨੋਬਤ ਇਸੋਕਤ ਆਈ ਔਰ ਮੈਂ ਫਿਰ ਕਹਿਣਾ ਚਾਹਣਾ ਕਿ ਕੋਈ ਵੀ ਕ੍ਰਾਈਮ ਕਿਤੇ ਵੀ ਹੋ ਜਾਂਦਾ ਸਾਰੇ ਇੰਡੀਆ ਚ ਕਿਤੇ ਕ੍ਰਾਈਮ ਹੋਵੇ ਵੀ ਪੰਜਾਬ ਪੁਲਿਸ ਇਜ਼ ਕੰਪਟੈਂਟ ਕੰਪਟੈਂਟ ਟੂ ਰਜਿਸਟਰ ਜ਼ੀਰੋ ਐਫ ਆਈ ਆਰ ਔਰ ਉਹ ਐਫ ਆਈ ਆਰ ਦਰਜ ਕਰਕੇ ਉੱਥੇ ਹਰਿਆਣੇ ਨੂੰ ਭੇਜ ਸਕਦੇ ਕਿ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਫਾਲੋ ਅਪ ਐਕਸ਼ਨ ਕੀਤਾ ਜਾਵੇ ਪਰ ਉਹ ਵੀ ਕਿਸੇ ਨੇ ਨਹੀਂ ਕੀਤਾ ਹੁਣ ਤੁਸੀਂ ਦੇਖੋ ਨਾ ਜਿਹੜੇ ਵਿਜੀਲੈਂਸ ਪਰਚੇ ਦਰਜ ਹੁੰਦੇ ਨੇ ਉਹ ਪਾਵਾਂ ਬੰਦਾ ਫਰੀਦਕੋਟ ਦਾ ਰਹਿਣ ਵਾਲਾ ਵਾ ਯਾ ਕੋਈ ਸਾਡੇ ਐਮਐਲਏ ਪਾੜੇ ਦੇ ਖਿਲਾਫ ਇਨਕੁਆਇਰੀ ਚੱਲਦੀ ਆ ਉੱਥੇ ਗੁਰਦਾਸਪੁਰ ਦੇ ਵਿੱਚ ਜਦੋਂ ਪਰਚਾ ਦਰਜ ਹੋਣਾ ਉਹ ਵਿਜੀਲੈਂਸ ਪੁਲਿਸ ਸਟੇਸ਼ਨ ਮੋਹੱਲੀ ਚ ਦਰਜ ਕਰਦੇ ਆ ਅਗਰ ਇਹ ਹੋ ਸਕਦਾ ਤੇ ਫਿਰ ਜ਼ੀਰੋ ਐਫਆਈਆਰ ਵੀ ਬੜੇ ਆਰਾਮ ਨਾਲ ਹੋ ਸਕਦੀ ਪਰ ਨਹੀਂ ਉਹਦੇ ਲਈ ਕੀ ਕਹਿੰਦੇ ਵਿਲ ਪਾਵਰ ਚਾਹੀਦੀ ਆ ਜਾਨ ਚਾਹੀਦੀ ਆ ਜਿਹੜੀ ਲੱਤਾਂ ਤੇ ਖੜਿਆ ਆ ਨਾ ਆਪਾਂ ਭਗਵੰਤ ਇਹਦੇ ਲਈ ਜਾਨ ਚਾਹੀਦੀ ਲੱਤਾਂ ਦੇ ਜਾਨ ਪਰ ਔਰ ਜੇ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਨਹੀਂ ਕੁਝ ਕੀਤਾ ਇਸ ਗੱਲ ਦੇ ਉੱਤੇ ਤਾ ਅਸੀਂ ਜਿੰਨੇ ਜੋਗੇ ਹੈਗੇ ਅਸੀਂ ਪੂਰਾ ਹਾ ਦਾ ਨਾਰਾ ਮਾਰਾਂਗੇ ਇਸ ਕਿਸਾਨਾਂ ਦੇ ਅੰਦੋਲਨ ਵਾਸਤੇ ਤਾਂ ਰੋਜ਼ ਮਾਰ ਹੀ ਰਹੇ ਆ ਪਰ ਗਾਉਂ ਉਹਨਾਂ ਨੇ ਪਲੈਂਟ ਤੀਕੇ ਨਾਲ ਅਸੀਂ ਇਹ ਤਾਂ ਹਾ ਦਾ ਨਾਰਾ ਮਾਰ ਕੇ ਸ਼ੁਭ ਕਰਨ ਦੀ ਇਨਸਾਫ ਦੀ ਲੜਾਈ ਔਰ ਪ੍ਰੀਤਪਾਲ ਤੁਸੀਂ ਪ੍ਰੀਤਪਾਲ ਦਾ ਹਰਿਆਣੇ ਨੇ ਝੂਠਾ ਪਰਚਾ ਦਰਜ ਕੀਤਾ ਤੁਸੀਂ ਇਹਦੇ ਪੇਰੈਂਟਸ ਕੋਲੋਂ ਉਹਦੇ ਲੈ ਕੇ ਇੱਥੇ ਪੰਜਾਬ ਦੇ ਵਿੱਚ ਪਰਚਾ ਦਰਜ ਕਰੋ ਹਰਿਆਣਾ ਦੇ ਪੁਲਿਸ ਆਫਸਰਸ ਦੇ ਖਿਲਾਫ 200 ਤੋਂ ਉੱਤੇ ਐਫ ਆਈ ਆਰ ਬਣਦੀ ਹਰਿਆਣਾ ਪੁਲਿਸ ਆਫਸਰਸ ਦੇ ਖਿਲਾਫ ਫॉर टॉਰਚਰਿੰਗ ਫॉर ਫॉर ਬਰਟੈਲਿਟੀ ਫॉर क्रੂਐਲਟੀ ਪੋਰ ਬਾਰਬੀਰਕ ਐਕਸ ਜਿਹੜੇ ਉਹਨਾਂ ਨੇ ਕਮਿਟ ਕੀਤਾ ਸਾਡੀ ਧਰਤੀ ਦੇ ਚੰਦਰ ਵੜਕੇ ਬਸ ਇਹੀ ਇਮਤਿਹਾਨ ਦੀ ਘੜੀ ਅਸੀਂ ਦੇਖ ਰਹੇ ਸਾਰੇ ਪੰਜਾਬ ਇੰਟਰਨੈਸ਼ਨਲ ਮੀਡੀਆ ਦੇਖ ਰਿਹਾ ਵਾ ਦੁਨੀਆ ਭਰ ਚੋਂ ਲੋਕੀ ਦੇਖ ਰਹੇ ਨੇ ਬ੍ਰਿਟਿਸ਼ ਪਾਰਲੀਮੈਂਟ ਵਿੱਚ ਗੱਲ ਉੱਠ ਰਹੀ ਹੈ ਕਿਸਾਨਾਂ ਦੀ ਔਰ ਸਾਰੇ ਦੇਸ਼ ਸਾਰੇ ਯੂਰਪ ਦੇ ਵਿੱਚ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਵਾ ਉਹ ਸਾਰੇ ਕਿਸਾਨ ਯੂਰੋਪੀਅਨ ਕਿਸਾਨਾਂ ਨੇ ਪ੍ਰੋਟੈਸਟ ਵਿੱਚ ਜੋ ਉਥੋਂ ਦੇ ਵੱਡੇ ਵੱਡੇ ਮੰਤਰੀਆਂ ਦੇ ਘਰ ਦੇ ਬਾਹਰ ਗਾਰਬੇਜ ਦਾ ਡੰਪ ਲਾ ਦਿੱਤੇ ਨੇ ਉਹਨਾਂ ਨੇ ਕੁਝ ਨਹੀਂ ਕਿਹਾ ਲੇਕਿਨ ਸਾਡੇ ਦੇਸ਼ ਦੀ ਸਰਕਾਰ ਸਾਨੂੰ ਹੀ ਦਿੱਲੀ ਜਾਣ ਤੋਂ ਉਰੇ ਇੱਕ ਪਰਿਕੇਟਿੰਗ ਕਰਕੇ ਕਿੱਲ ਲਾ ਕੇ ਕੰਕਰੀਟ ਦੁਆਰਾ ਖੜੀਆਂ ਕਰਕੇ ਸਾਨੂੰ ਰੋਕਦੇ ਬਸ ਇਹੀ ਤੁਹਾਡੇ ਸਾਰਿਆਂ ਦੇ ਕਚਹਿਰੀ ਵਿੱਚ ਅੱਜ ਰੱਖਣਾ ਸੀਗਾ ਉਮੀਦ ਕਰਦਾ ਹਾਂ ਕਿ ਪ੍ਰੀਤਪਾਲ ਨੂੰ ਔਰ ਨਾਲ ਜਿਹੜਾ ਹੈ ਸ਼ੁਭਕਰਨ ਨੂੰ ਭਗਵੰਤ ਦੀ ਸਰਕਾਰ ਜਿਹੜੀ ਇਨਸਾਫ ਦਿਵਾਉਣ ਦਾ ਵਾਅਦਾ ਰੱਖੀ ਮੇਰ ਨਾਲ ਜੁੜਨਾਸੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ